ਸਤਿ ਸ੍ਰੀ ਅਕਾਲ ਜੀ। ਐਤਵਾਰ ਦਾ ਪ੍ਰੋਗਰਾਮ ਜਾਰੀ ਹੈ, ਜਿਹਦੇ ਵਿੱਚ ਤੇਤੀ ਰਿਸ਼ਤੇ ਨੇ। ਸਾਰੇ ਰਿਸ਼ਤੇ ਮੁੰਡੇ ਕੁੜੀ ਦੇ ਪਰਿਵਾਰਾਂ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਸ਼ੇਅਰ ਕਰੋ ਜੀ ਜਿੱਥੋਂ ਤੱਕ ਇਹਨਾਂ ਰਿਸ਼ਤਿਆਂ ਦੀ ਜ਼ਰੂਰਤ ਹੈ। ਤੇ ਆਜੋ ਸਟਾਰਟ ਕਰਦੇ ਹਾਂ ਅੱਜ ਦੇ ਰਿਸ਼ਤੇ। ਪਹਿਲਾ ਰਿਸ਼ਤਾ ਜਿਹੜਾ ਕੁੜੀ ਦਾ ਜੀ, ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਕਾਮ ਐਮਕਾਮ ਕੀਤੀ ਹੋਈ ਹੈ। ਤੇ ਸਕਰੀਨਸ਼ਾਟ ਲੈ ਲਿਆ ਕਰੋ ਜਿਹੜਾ ਰਿਸ਼ਤਾ ਪਸੰਦ ਆਉਂਦਾ, ਤੇ ਸਾਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਲਾਸਟ ਵਾਲਾ ਰਿਸ਼ਤਾ ਵੀ ਦੋ ਤਿੰਨ ਕੁੜੀਆਂ ਦੇ ਨੇ ਲਾਸਟ ਤੇ। ਇਸ ਕਰਕੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਪਹਿਲਾ, ਸੈਕੰਡ ਜਾਂ ਲਾਸਟ ਵਾਲਾ ਰਿਸ਼ਤਾ ਤੁਹਾਡੇ ਕੰਮ ਦਾ ਹੋ ਸਕਦਾ, ਤੇ ਬਾਕੀ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜੀ। ਨਾਮ ਕੌਰ, ਪਤਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ, ਪੜ੍ਹਾਈ ਬੀਕਾਮ ਐਮਕਾਮ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ। ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਨੌ ਬਾਰਾਂ ਉੱਨੀ ਸੌ ਤਰਾਨਵੇਂ ਦਾ ਜੀ। ਕੰਮ ਘਰ ਦੇ ਵਿੱਚ ਹੈ ਕੁੜੀ। ਮੁੰਡੇ ਨੂੰ ਦਸ ਕਿੱਲੇ ਜ਼ਮੀਨ ਹੋਵੇ ਪਲੱਸ ਨੌਕਰੀ ਤੇ ਜਾਂ ਆਸਟ੍ਰੇਲੀਆ ਦੇ ਵਿੱਚ ਹੋਵੇ ਮੁੰਡਾ। ਤੇ ਕੁੜੀ ਦਾ ਇੱਕ ਮਹੀਨੇ ਬਾਅਦ ਵਿਆਹ ਤੋਂ ਤਲਾਕ ਹੋ ਗਿਆ ਸੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਮਨੀਲਾ ਦੇ ਵਿੱਚ ਹੈ, ਭਰਾ ਇੱਕ ਸਾਊਦੀ ਅਰਬ ਦੇ ਵਿੱਚ ਹੈ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਰੰਧਾ ਜਵੰਦਾ, ਡੇਟ ਆਫ ਬਰਥ ਛੱਤੀ ਸਾਲ ਦੀ ਹੈ ਜੀ ਮੁੰਡੇ ਦੀ। ਦੁਬਈ ਦੇ ਵਿੱਚ ਕਾਰਪੇਂਟਰ ਦਾ ਜਿਹੜੀ ਜੋਬ ਕਰਦਾ ਮੁੰਡਾ, ਪੰਤਾਲੀ ਹਜ਼ਾਰ ਰੁਪਇਆ ਸੈਲਰੀ ਹੈ, ਇੱਕ ਕਿੱਲਾ ਜ਼ਮੀਨ ਹੈ। ਤੇ ਕੁੜੀ ਘਰੇਲੂ ਗਰੀਬ ਘਰ ਤੋਂ ਹੋਵੇ, ਕੋਈ ਮੰਗ ਨਹੀਂ, ਜਾਤੀ ਬੰਧਨ ਨਹੀਂ ਕੋਈ ਵੀ, ਤੇ ਤਲਾਕਸ਼ੁਦਾ ਵੀ ਜਿਹੜੇ ਸੰਪਰਕ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਏ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ ਸਿਟੀਜ਼ਨ ਆ, ਭਰਾ ਕੋਈ ਨਹੀਂ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਬਾਰਾਂ ਗਿਆਰਾਂ ਉੱਨੀ ਸੌ ਬਾਨਵੇਂ ਦੀ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਸੱਤ ਕਿੱਲੇ ਜ਼ਮੀਨ ਹੈ। ਮੁੰਡਾ ਵੈਸ਼ਨੂੰ ਅਤੇ ਕੁੜੀ ਸਾਊ ਹੋਵੇ ਤੇ ਵਰਕ ਪਰਮਿਟ ਤੇ ਜਾਂ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਮੈਡੀਕਲ ਤੇ ਬੀਏ, ਪਲੱਸ ਟੂ ਮੈਡੀਕਲ ਦੇ ਵਿੱਚ ਤੇ ਬੀਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਯੂ ਐਸ ਏ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ, ਡੇਟ ਆਫ ਬਰਥ ਉੱਨੀ ਸੱਤ ਉੱਨੀ ਸੌ ਛਿਆਨਵੇਂ ਦਾ ਜੀ। ਕੰਮ ਸੱਤ ਕਿੱਲੇ ਜ਼ਮੀਨ ਹੈ ਤੇ ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ ਨੌ ਸਾਲ ਤੋਂ, ਮਤਲਬ ਜਿਹੜੀ ਲੌਂਗ ਪਹਿਲਾਂ ਵਾਲੀ ਭਰਤੀ ਸੀ ਉਹਦੇ ਵਿੱਚ। ਤੇ ਕੁੜੀ ਸੋਹਣੀ ਤੇ ਗ੍ਰੈਜੂਏਟ ਹੋਵੇ ਜਾਂ ਸਰਕਾਰੀ ਜਾਂ ਪ੍ਰਾਈਵੇਟ, ਬਾਕੀ ਪਰਿਵਾਰ ਨਾਲ ਗੱਲ ਕਰੋ। ਨੌਕਰੀ ਵਾਲੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਕੈਨੇਡਾ ਤੋਂ ਆ ਮੁੰਡਾ, C B S E plus two ਤੇ ਬਿਜ਼ਨਸ ਐਚ ਆਰ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੈ ਮੁੰਡੇ ਨੇ। ਭੈਣ ਆ ਜਿਹੜੀ ਯੂ ਐਸ ਏ ਦੇ ਵਿੱਚ ਹੈ, ਭਰਾ ਨੋ, ਕੱਲਾ ਕੱਲਾ ਮੁੰਡਾ ਜੀ, ਕੱਦ ਛੇ ਫੁੱਟ, ਕਾਸਟ ਸੁਨਿਆਰ, ਡੇਟ ਆਫ ਬਰਥ ਸਤੰਬਰ ਦੋ ਹਜ਼ਾਰ ਦੀ ਹੈ ਜੀ। ਕੈਨੇਡਾ ਦੇ ਵਿੱਚ ਪੀ ਆਰ ਆ ਮੁੰਡਾ, ਏਅਰ ਕੈਨੇਡਾ ਏਅਰਪੋਰਟ ਤੇ ਜੋਬ ਹੈ, ਦਸ ਸਾਲ ਦਾ ਯੂ ਐਸ ਏ ਦਾ ਵੀਜ਼ਾ ਤੇ ਮਾਤਾ ਪਿਤਾ ਵੀ ਕੈਨੇਡਾ ਦੇ ਵਿੱਚ ਨੇ।
Canada work permit ਜਾਂ ਪੀਆਰ ਜਾਂ ਕੁੜੀ ਜਿਹੜੀ ਇੰਡੀਆ ਤੋਂ ਪੜ੍ਹੀ ਲਿਖੀ ਹੋਵੇ, ਜਨਰਲ ਕਾਸਟ ਤੋਂ ਹੋਵੇ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਏ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਹੈ, ਕਾਸਟ ਜੱਟ, ਗੋਤ ਸਰਾਂ, ਡੇਟ ਆਫ ਬਰਥ ਬਾਰਾਂ ਦੋ ਉੱਨੀ ਸੌ ਪਚਾਨਵੇਂ ਦੀ, ਕੰਮ ਰੈਸਟੋਰੈਂਟ ਹੈ ਤੇ ਪੰਦਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ। ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੋਵੇ ਤੇ ਉਮਰ ਅਠਾਈ ਸਾਲ ਤੋਂ ਘੱਟ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਤਾਂ ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, software and network engineer, advanced diploma in Canada ਤੋਂ ਕੀਤਾ ਹੋਇਆ। ਭੈਣਾਂ ਤਿੰਨ ਨੇ, ਤਿੰਨੇ ਮੈਰਿਡ ਨੇ, ਕੈਨੇਡਾ ਦੇ ਵਿੱਚ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਹੈ, ਡੇਟ ਆਫ ਬਰਥ ਹੈ ਬਾਰਾਂ ਉੱਨੀ ਸੌ ਪਚਾਨਵੇਂ ਦੀ ਜੀ। ਕੈਨੇਡਾ ਦੇ ਵਿੱਚ ਪੀਆਰ ਆ ਮੁੰਡਾ, ਸੱਤ ਕਿੱਲੇ ਜ਼ਮੀਨ ਹੈ ਤੇ ਕੋਠੀ ਹੈ ਇੰਡੀਆ ਦੇ ਵਿੱਚ। ਇਹ ਜਾਂ truck driver, work locally in Ottawa area ਦੇ ਵਿੱਚ। ਤੇ ਕੁੜੀ ਅੰਮ੍ਰਿਤਧਾਰੀ, ਕੱਦ ਪੰਜ ਫੁੱਟ ਚਾਰ ਇੰਚ ਤੋਂ ਪਲੱਸ ਹੋਵੇ, ਬੀਐਸਸੀ ਨਰਸਿੰਗ ਕਰੀ ਹੋਵੇ, ਸੋਹਣੀ ਹੋਵੇ, ਕੋਈ ਮੰਗ ਨਹੀਂ, ਵਿਆਹ ਸਾਦਾ ਕਰਨਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਏ ਐਮਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਸੱਤ ਦੋ ਹਜ਼ਾਰ ਤਿੰਨ ਦੀ ਹੈ ਜੀ। ਕੰਮ ਪੈਂਤੀ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਜੀ। ਕੁੜੀ ਸੋਹਣੀ ਹੋਵੇ ਤੇ ਪੰਜਾਬ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕਨਵੈਂਟ ਸਕੂਲ ਤੋਂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਹੈ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਖੋਸਾ, ਦਸ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਪ੍ਰੋਪਰਟੀ ਸ਼ਹਿਰ ਤੇ ਪਿੰਡ ਦੇ ਵਿੱਚ ਹੈ ਤਿੰਨ ਕਰੋੜ ਦੀ। ਕੁੜੀ ਦੀ ਜੀਐਨਐਮ ਕਰੀ ਹੋਵੇ ਜਾਂ ਘਰ ਜਵਾਈ ਵਾਲਾ ਰਿਸ਼ਤਾ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਹੋਵੇ ਲਗਭਗ, ਮਾੜਾ ਮੋਟਾ ਉੱਪਰ ਨੀਚੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸੀਬੀਐਸਈ ਬੋਰਡ ਤੋਂ, ਆਈਟੀਆਈ ਡੀਜ਼ਲ ਮਕੈਨਿਕ ਦੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਬਾਈ ਅੱਠ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਵਰਕ ਪਰਮਿਟ ਤੇ ਹੈ। ਇੱਕ ਸ਼ਾਪ ਹੈ ਸਿਟੀ ਦੇ ਵਿੱਚ, ਕਮਰਸ਼ੀਅਲ ਜ਼ਮੀਨ ਹੈ ਤੇ ਇੱਕ ਕਿੱਲਾ। ਫੈਮਿਲੀ ਜਿਹੜੀ ਬਿਜ਼ਨਸ, ਫੈਮਿਲੀ ਦਾ ਜਿਹੜਾ ਬਿਜ਼ਨਸ ਆ ਉਹ ਟਰੱਕਿੰਗ ਦਾ ਹੈ। ਤੇ ਕੁੜੀ ਕੈਨੇਡਾ ਵਰਕ ਪਰਮਿਟ ਤੇ ਜਾਂ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਅੰਬਾਲਾ ਤੋਂ ਆ ਕੁੜੀ। ਪੜ੍ਹਾਈ ਹੈ ਜਿਹੜੀ BTech, post graduation diploma in business management and information technology ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਦੋ ਉੱਨੀ ਸੌ ਸਤਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਕੁੜੀ, ਗੌਰਮੈਂਟ ਜੋਬ ਹੈ, ਡਾਕਟਰ ਦੀ ਸਟੱਡੀ ਕਰ ਰਹੀ ਹੈ, ਇਸ ਕਰਕੇ ਮੂਵ ਨਹੀਂ ਹੋ ਸਕਦੀ। ਮੁੰਡਾ ਇਕੱਲਾ ਹੋਵੇ, ਜੱਟ ਸਿੱਖ ਹੋਵੇ, ਵੈਸ਼ਨੂੰ ਪਰਿਵਾਰ ਤੋਂ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜਿਹੜੀ ਜ਼ਮੀਨ ਹੋਵੇ, ਕੁੜੀ ਕੋਲ ਮੂਵ ਹੋ ਸਕੇ।
ਫੋਨ ਉਹੀ ਕਰਨ। ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਓਨਲੀ WhatsApp number ਹੈ, ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ। ਪੰਜ ਕਿੱਲੇ ਜ਼ਮੀਨ ਹੈ ਜੀ ਦੋਵੇਂ ਭਰਾਵਾਂ ਨੂੰ, ਵਧੀਆ ਪ੍ਰਾਈਵੇਟ ਜੋਬ ਕਰਦਾ ਮੁੰਡਾ ਅਤੇ ਅੰਮ੍ਰਿਤਧਾਰੀ ਹੈ। ਗੁਰਸਿੱਖ ਪਰਿਵਾਰ ਤੋਂ ਕੁੜੀ ਜਾਂ ਅੰਮ੍ਰਿਤਧਾਰੀ ਹੋਵੇ ਅਤੇ ਮੰਗ ਇਹਨਾਂ ਦੀ ਕੋਈ ਨਹੀਂ, ਵਧੀਆ ਪਰਿਵਾਰ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਨਾਈ ਸਿੱਖ, ਤਿੰਨ ਬਾਰਾਂ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ, ਪਿਤਾ ਆਰਮੀ ਅਫੀਸਰ, ਨਾਓ ਗੌਰਮੈਂਟ ਜੋਬ 'ਤੇ ਹੈ। ਕੁੜੀ ਕੈਨੇਡਾ ਪੀ ਆਰ ਹੋ ਤੇ ਹੋਵੇ ਅਤੇ ਸੋਹਣੀ ਹੋਵੇ ਅਤੇ ਸਿਆਣੀ ਹੋਵੇ, ਸਿਰਫ ਮਾਲਵਾ ਏਰੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਇੱਕ ਅਨਮੈਰਿਡ, ਕੱਦ ਪੰਜ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਦਸ ਚਾਰ ਸਤਾਨਵੇਂ ਦੀ ਹੈ ਜੀ। ਕੰਟਰੈਕਟ ਬੇਸ ਡਰਾਈਵਰ ਡਰਾਈਵਰ ਆ ਮੁੰਡਾ ਅਤੇ ਤਿੰਨ ਕਿੱਲੇ ਜ਼ਮੀਨ ਆ ਟੋਟਲ ਅਤੇ ਵਧੀਆ ਜੋਬ ਹੈ। ਕੁੜੀ ਘਰ ਦਾ ਸਾਰਾ ਕੰਮ ਜਾਣਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ ਹੈ, ਗ੍ਰੈਜੂਏਸ਼ਨ ਮਕੈਨੀਕਲ ਕੋਰਸ ਕੀਤਾ ਹੋਇਆ ਅਤੇ ਭੈਣ ਇੱਕ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਵਿਦਾਸੀਆ, ਗੋਤ ਦੁੱਗਲ, ਅਠਾਰਾਂ ਦੋ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਵਰਕਸ਼ਾਪ ਦਾ ਕੰਮ ਹੈ ਅਤੇ ਇਟਲੀ ਦੇ ਪੇਪਰ ਲੱਗੇ ਹੋਏ ਨੇ। ਕੁੜੀ ਸਿੰਪਲ ਹੋਵੇ ਅਤੇ ਸਿਲਾਈ ਜਾਂ ਪਾਰਲਰ ਦਾ ਕੰਮ ਜਾਣਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਹੈ ਜੀ, ਅਮਰੀਕਾ ਤੋਂ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ M S C soil science agriculture P A U Ludhiana ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਯੂ ਐਸ ਏ ਦੇ ਵਿੱਚ ਆ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਰਾਮਗੜ੍ਹੀਆ, ਗੋਤ ਭਾਰੀ, ਡੇਟ ਆਫ ਬਰਥ ਛੇ ਚਾਰ ਤਰਾਨਵੇਂ ਦਾ ਜੀ। Plant lab research California U S A ਦੇ ਵਿੱਚ ਕੁੜੀ ਦਾ ਕੰਮ ਹੈ ਅਤੇ ਮਾਤਾ ਪਿਤਾ ਜਿਹੜੇ ਗੌਰਮੈਂਟ ਜੋਬ 'ਤੇ ਰਿਟਾਇਰਡ ਨੇ। ਮੁੰਡਾ ਯੂ ਐਸ ਏ ਦੇ ਵਿੱਚ ਜੋਬ ਕਰਦਾ ਹੋਵੇ, ਸੋਫਟਵੇਅਰ ਇੰਜੀਨੀਅਰ ਹੋਵੇ, ਮਤਲਬ ਇੰਜੀਨੀਅਰ ਕੰਪਿਊਟਰ ਦੇ ਵਿੱਚ ਹੋਵੇ, ਮਤਲਬ ਚੰਗੀ ਪੜ੍ਹਾਈ ਮੁੰਡੇ ਨੇ ਜਿਹੜੀ ਕੀਤੀ ਵੀ ਹੋਵੇ। ਕਿਰਪਾ ਕਰਕੇ ਟਰੱਕ ਡਰਾਈਵਰ ਐਮ ਬੀ ਵਾਲੇ ਜਿਹੜੇ ਫੋਨ, ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹ ਦੋ ਜਣੇ ਗੁਰੇਜ਼ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜੀਂਦ, ਹਰਿਆਣਾ, ਪੜ੍ਹਾਈ ਹੈ ਜਿਹੜੀ ਪਲੱਸ ਟੂ ਨਾਨ ਮੈਡੀਕਲ, ਇੱਕ ਸਾਲ ਦਾ ਡਿਪਲੋਮਾ ਕੰਪਿਊਟਰ ਪ੍ਰੋਗਰਾਮਿੰਗ ਅਤੇ ਦੋ ਸਾਲ ਦਾ ਡਿਪਲੋਮਾ ਬਿਜ਼ਨਸ ਦਾ ਕੀਤਾ ਹੋਇਆ ਹੈ। ਭੈਣ ਇੱਕ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗੁਰਾਇਆ, ਡੇਟ ਆਫ ਬਰਥ ਤੀਹ ਨੌ ਦੋ ਹਜ਼ਾਰ ਇੱਕ ਦਾ ਜੀ। ਕੈਨੇਡਾ ਦੇ ਵਿੱਚ ਪੀ ਆਰ ਆ ਮੁੰਡਾ, ਟਰੱਕਿੰਗ ਦਾ ਜਿਹੜਾ ਕੰਮ ਆ, ਅੱਠ ਕਿੱਲੇ ਜ਼ਮੀਨ ਆ, ਪਟਿਆਲਾ ਦੇ ਵਿੱਚ ਪਲਾਟ ਹੈ।
ਬੀਐਸਸੀ ਨਰਸਿੰਗ ਕਰੀ ਹੋਵੇ ਕੁੜੀ ਨੇ, ਬੀਐਸਸੀ ਨਾਨ ਮੈਡੀਕਲ ਜਾਂ ਬੀਐਸਸੀ ਮੈਡੀਕਲ ਨਾ ਕਰੀ ਹੋਵੇ। ਤੇ ਅਗਲਾ ਰਿਸ਼ਤਾ ਜਿਹੜਾ, ਸੌਰੀ, ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਦੋ ਹਜ਼ਾਰ ਦਾ ਜਿਹੜਾ ਬਿਊਟੀ ਪਾਰਲਰ ਕੋਰਸ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਭਰਾ ਦੋ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ। ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਛੱਤੀ ਸਾਲ ਦੀ ਉਮਰ ਹੈ ਜੀ। ਕੰਮ ਬਿਊਟੀ ਪਾਰਲਰ ਐਂਡ ਸਟਿਚਿੰਗ। ਮੁੰਡੇ ਨੂੰ ਸੱਤ ਕਿੱਲਿਆਂ ਤੋਂ ਪਲੱਸ ਜ਼ਮੀਨ ਹੋਵੇ ਜੇ ਮੁੰਡਾ ਪੰਜਾਬ ਦੇ ਵਿੱਚ ਹੈ, ਜੇ ਐਨ ਆਰ ਆਈ ਹੈ ਤਾਂ ਚਾਰ ਕਿੱਲਿਆਂ ਤੋਂ ਜ਼ਮੀਨ ਜਿਹੜੀ ਪਲੱਸ ਹੋਵੇ। ਚੌਂਤੀ ਸਾਲ ਤੋਂ ਜਿਹੜੀ ਪਲੱਸ ਉਮਰ ਹੋਵੇ ਮੁੰਡੇ ਦੀ ਤੇ ਤੀਹ ਕਿਲੋਮੀਟਰ ਏਰੀਏ ਦੇ ਬਰਨਾਲੇ ਤੋਂ ਜਿਹੜੇ ਫੋਨ ਕਰਨ। ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਮਾਨਸਾ ਤੇ ਬਰਨਾਲਾ ਤੋਂ। ਮਾਨਸਾ ਤੇ ਬਰਨਾਲਾ, ਮਤਲਬ ਮਾਨਸਾ ਰਹਿੰਦੇ ਨੇ, ਬਰਨਾਲਾ ਪ੍ਰੋਪਰਟੀ ਹੈ। ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਅਠੱਤੀ ਸਾਲ ਦੀ ਉਮਰ ਹੈ ਜੀ ਮੁੰਡੇ ਦੀ। ਵੈਲਡਿੰਗ ਦਾ ਕੰਮ ਹੈ। ਸਾਢੇ ਤਿੰਨ ਕਿੱਲੇ ਜ਼ਮੀਨ ਹੈ, ਦੋ ਦੁਕਾਨਾਂ ਬਰਨਾਲਾ ਏਰੀਏ ਦੇ ਰੋਡ 'ਤੇ ਨੇ, ਬਰਨਾਲਾ ਬਰਨਾਲੇ ਮਤਲਬ ਰੋਡ 'ਤੇ ਨੇ, ਤੇ ਇੱਕ ਘਰ ਰੋਡ 'ਤੇ ਆ, ਕਿਰਾਏ 'ਤੇ ਦਿੰਦੇ ਨੇ। ਰਹਿੰਦੇ ਮਾਨਸਾ ਦੇ ਵਿੱਚ, ਆਪਣਾ ਘਰ ਹੈ। ਮੁੰਡਾ ਤਲਾਕਸ਼ੁਦਾ, ਬੱਚਾ ਕੋਈ ਨਹੀਂ। ਕੁੜੀ ਵਿਧਵਾ ਜਾਂ ਤਲਾਕਸ਼ੁਦਾ, ਭਾਵੇਂ ਬੱਚਾ ਵੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਾਨਸਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ B A, B P E D, M P E D, N I S. B P E D ਤੇ ਐਮ ਪੀ ਈ ਡੀ ਦਾ ਫੁੱਲ ਫਾਰਮ ਜ਼ਰੂਰ ਦੱਸਿਓ ਤੇ ਕਮੈਂਟ ਜ਼ਰੂਰ ਕਰੋ ਜੀ, ਕਿੱਥੋਂ ਕਿੱਥੋਂ ਦੇਖਦੇ ਹੋ, ਕਿਹਦੇ ਲਈ ਦੇਖਦੇ ਹੋ ਤੇ ਰਿਸ਼ਤਾ ਕਿੱਥੋਂ ਚਾਹੀਦਾ, ਬਾਹਰੋਂ ਜਾਂ ਇੰਡੀਆ ਤੋਂ। ਤੇ ਜਿਹੜੀ ਭੈਣ ਹੈ ਇੱਕ ਮੈਰਿਡ ਹੈ, ਭਰਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਮਰਾ, ਸਤਾਈ ਅੱਠ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਟੀਚਰ ਆ ਮੁੰਡਾ, ਪੱਚੀ ਹਜ਼ਾਰ ਰੁਪਈਆ ਸੈਲਰੀ ਹੈ, ਗਿਆਰਾਂ ਕਿੱਲੇ ਜ਼ਮੀਨ ਆ ਟੋਟਲ ਤੇ ਇੱਕ ਕੋਠੀ ਹੈ ਵਧੀਆ, ਤੇ ਫੌਜ ਫੌਜ ਦੇ ਪੇਪਰ ਕਲੀਅਰ ਹੋ ਗਏ ਨੇ, ਜੁਆਇਨਿੰਗ ਲੈਟਰ ਜਿਹੜਾ ਆਉਣਾ ਬਾਕੀ ਹੈ ਤੇ ਹੁਣ ਪ੍ਰਾਈਵੇਟ ਜੋਬ ਤੇ ਮੁੰਡਾ। ਕੁੜੀ ਬੀਐਡ ਜਾਂ ਈ ਟੀ ਟੀ ਤੇ plus P S T E T clear ਹੋਵੇ ਕੁੜੀ ਦੀ, ਗੌਰਮੈਂਟ ਜੋਬ ਨੂੰ ਜਿਹੜੀ ਪਹਿਲ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਇੰਡੀਆ ਤੋਂ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਪਤਾ ਜ਼ਿਲ੍ਹਾ ਮਾਨਸਾ ਤੋਂ ਹੈ ਵੀ। ਪੜ੍ਹਾਈ ਪਲੱਸ ਟੂ, I T I ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਤਿੰਨ ਅੱਠ ਦੋ ਹਜ਼ਾਰ ਚਾਰ ਦਾ ਜੀ। ਤੇ ਕੰਮ ਚਾਰ ਕਿੱਲੇ ਜ਼ਮੀਨ ਹੈ ਜੀ, ਵਿੱਚ ਮੋਟਰ ਅਤੇ ਪਿਤਾ ਜਿਹੜੇ ਯੂ ਐਸ ਏ ਅਮਰੀਕਾ ਦੇ ਵਿੱਚ ਗਏ ਹੋਏ ਨੇ। ਕੁੜੀ ਨੂੰ ਬੈਂਡ ਆਏ ਹੋਣ ਤੇ ਬੀ ਏ ਕਰੀ ਹੋਵੇ ਜਾਂ ਕੈਨੇਡਾ ਦੇ ਵਿੱਚ ਕੁੜੀ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਪੰਜ ਉੱਨੀ ਸੌ ਚੁਰਾਨਵੇਂ ਦਾ। ਕੰਮ ਸੇਲ ਪਰਚੇਜ ਇਨ ਮੋਗਾ ਦੇ ਵਿੱਚ ਤੇ ਡੇਢ ਕਿੱਲਾ ਸ਼ਹਿਰੀ ਜ਼ਮੀਨ ਆ, ਕਮਰਸ਼ੀਅਲ ਜ਼ਮੀਨ ਆ ਜੀ ਇਹਨਾਂ ਦੀ। ਤੇ ਕੁੜੀ ਸੋਹਣੀ ਹੋਵੇ, ਐਜੂਕੇਟਡ ਹੋਵੇ, ਬੁਟੀਕ ਜਾਂ ਪਾਰਲਰ ਦਾ ਕੰਮ ਜਾਣਦੀ ਹੋਵੇ, ਸਿੰਪਲ ਵਿਆਹ ਕਰਨਾ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਐਮ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਤਿੰਨ ਤੇਰਾਂ ਦੋ ਉੱਨੀ ਸੌ ਅਠਾਨਵੇਂ ਦਾ। ਮੁੰਡਾ ਪੰਜਾਬ ਪੁਲਿਸ ਦੇ ਵਿੱਚ ਹੌਲਦਾਰ ਹੈ, ਤਿੰਨ ਕਿੱਲੇ ਜ਼ਮੀਨ ਹੈ ਸ਼ਹਿਰ ਦੇ ਨੇੜੇ ਅਤੇ ਸ਼ਹਿਰੀ ਪ੍ਰੋਪਰਟੀ ਹੈ, ਤਿੰਨ ਮੰਜ਼ਲੀ ਕੋਠੀ ਪਾਈ ਹੋਈ ਹੈ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ ਜਾਂ ਚੰਗੀ ਪੜ੍ਹੀ ਲਿਖੀ ਹੋਵੇ ਅਤੇ ਵਧੀਆ ਪਰਿਵਾਰ ਤੋਂ ਹੋਵੇ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਦੋ ਇੱਕ ਮੈਰਿਡ ਹੈ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਦਸ ਉੱਨੀ ਸੌ ਬਿਆਸੀ ਦੀ, ਕੈਨੇਡਾ ਵਿਜ਼ਟਰ ਵੀਜ਼ਾ 'ਤੇ ਹੈ ਅਤੇ ਅਨਮੈਰਿਡ ਆ ਮੁੰਡਾ, ਪੰਜਾਬ ਦੇ ਵਿੱਚ ਐਗਰੀਕਲਚਰ ਦਾ ਕੰਮ ਹੈ। ਕੁੜੀ ਕੈਨੇਡਾ ਜਾਂ ਆਸਟ੍ਰੇਲੀਆ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਮਾਸਟਰ ਡਿਗਰੀ ਕਰੀ ਹੋਵੇ ਜਾਂ ਨੈਨੀ ਕੋਰਸ ਜਿਹੜਾ ਕਰਿਆ ਹੋਇਆ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਹੈ ਜੀ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਕੁੜੀ ਦੇ ਭੈਣ ਇੱਕ ਹੈ, ਭਰਾ ਦੋ ਨੇ, ਕੱਦ ਪੰਜ ਫੁੱਟ ਚਾਰ inch, caste Ramdasia Sikh, date of birth ਉੱਨੀ ਸੌ ਛਿਹੱਤਰ ਦੀ ਹੈ ਜੀ। ਇਟਲੀ ਦੇ ਵਿੱਚ ਕੁੜੀ ਪੀ ਆਰ ਹੈ, ਯੂ ਐਸ ਏ ਅਤੇ ਕੈਨੇਡਾ ਦਾ ਦਸ ਦਸ ਸਾਲ ਦਾ ਵੀਜ਼ਾ ਹੈ। ਕੁੜੀ ਦੋ ਟਾਈਮ ਜਿਹੜੀ ਯੂ ਐਸ ਏ ਅਤੇ ਕੈਨੇਡਾ ਜਾ ਕੇ ਆਈ ਹੈ, ਤਲਾਕਸ਼ੁਦਾ ਹੈ, ਬੱਚਾ ਨਹੀਂ। ਮੁੰਡਾ ਯੂਰਪ ਦੇ ਵਿੱਚ ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਸੈਟਲਡ ਹੋਵੇ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਿਤਾ ਜਿਹੜਾ ਸੌਰੀ ਪਤਾ ਜ਼ਿਲ੍ਹਾ ਲੁਧਿਆਣਾ ਤੋਂ, ਪੜ੍ਹਾਈ ਬੀ ਕੌਮ, ਐਮ ਬੀ ਏ ਅਤੇ ਪੋਸਟ ਗ੍ਰੈਜੂਏਸ਼ਨ ਦੀ ਕੁੜੀ ਨੇ ਕੀਤੀ ਹੋਈ ਹੈ। ਭੈਣਾਂ ਦੋ ਅਨਮੈਰਿਡ, ਭਰਾ ਦੋ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਰਾਮਦਾਸੀਆ ਸਿੱਖ, ਉੱਨੀ ਸੌ ਸਤਾਨਵੇਂ ਦਾ ਕੁੜੀ ਦਾ ਡੇਟ ਆਫ ਬਰਥ ਹੈ ਜੀ, ਅਕਾਊਂਟਿੰਗ ਅਕਾਊਂਟੈਂਟ ਦਾ ਜਿਹੜਾ ਵਰਕ ਹੈ। ਮੁੰਡਾ Canada, U K, U S A, Australia ਕਿਸੇ ਵੀ ਕੰਟਰੀ 'ਚ ਪੀ ਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੁਭਾਅ ਦਾ ਚੰਗਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਅਤੇ ਇੰਡੀਆ ਤੋਂ ਇੱਕੇ ਰਿਸ਼ਤੇ ਦੇ ਵਿੱਚ ਦੋ ਨੇ। ਨਾਮ ਸਿੰਘ ਜੀ, ਪਤਾ ਜਗਰਾਉਂ ਲੁਧਿਆਣਾ ਤੋਂ, ਇੱਕ ਮੁੰਡੇ ਨੇ ਬੀ ਕੌਮ ਕੀਤੀ ਹੈ ਅਤੇ ਇੱਕ ਨੇ ਡਿਪਲੋਮਾ। ਕੱਦ ਇੱਕ ਦਾ ਛੇ ਫੁੱਟ ਇੱਕ ਇੰਚ ਹੈ ਅਤੇ ਇੱਕ ਦਾ ਛੇ ਫੁੱਟ ਦੋ ਇੰਚ ਹੈ। ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕ ਦੀ ਉਣਾਨਵੇਂ ਅਤੇ ਇੱਕ ਦੀ ਨੱਬੇ। ਕੰਮ ਹੈ ਜਿਹੜਾ ਕੈਨੇਡਾ ਦੇ ਵਿੱਚ ਇੱਕ ਮੁੰਡਾ ਪੀ ਆਰ ਹੈ ਅਤੇ ਇੱਕ ਮੁੰਡਾ ਇੰਗਲੈਂਡ ਤੋਂ ਆਇਆ। ਇੱਕ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ ਅਤੇ ਇੱਕ ਮੁੰਡਾ ਇੰਗਲੈਂਡ ਤੋਂ ਆਇਆ। ਸਕੀਆਂ ਭੈਣਾਂ ਹੋਣ ਭਾਵੇਂ ਚਾਚੇ ਤਾਏ ਦੀਆਂ ਕੁੜੀਆਂ ਹੋਣ, ਪੰਜ ਫੁੱਟ ਪੰਜ ਇੰਚ ਤੋਂ ਜਿਹੜਾ ਕੁੜੀਆਂ ਦਾ ਕੱਦ ਘੱਟ ਨਾ ਹੋਵੇ। ਫੋਨ ਉਹੀ ਕਰਨ ਜੋ ਇੰਗਲੈਂਡ ਤੋਂ ਆਏ ਭਰਾ ਨੂੰ ਕੈਨੇਡਾ ਦਾ ਰਿਸ਼ਤਾ ਕਰਵਾ ਸਕਣ। ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, diploma in agriculture structural advance engineering ਜਿਹੜੀ ਮੁੰਡੇ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮੰਡੇਰ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਵਰਕ ਰੀਅਲ ਸਟੇਟ ਅਤੇ ਟਰੱਕਿੰਗ ਦਾ ਜਿਹੜਾ ਨਾਲ ਨਾਲ ਕੰਮ ਹੈ।
ਰੀਅਲ ਸਟੇਟ ਤੇ ਟਰੱਕਿੰਗ ਦਾ ਉੱਥੇ ਕੰਮ ਆ ਤੇ ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਮੁੰਡਾ ਸਰਦਾਰ ਹੈ, ਵੈਸ਼ਨੂੰ ਹੈ, ਨਸ਼ਾ ਰਹਿਤ ਹੈ। ਕੁੜੀ ਪੜ੍ਹੀ ਲਿਖੀ ਐਲ ਐਲ ਬੀ ਕੀਤੀ ਹੋਵੇ ਜਾਂ ਬੀ ਐਸ ਨਰਸਿੰਗ ਕੀਤੀ ਹੋਵੇ ਜਾਂ ਚਾਰਟਰਡ ਅਕਾਊਂਟੈਂਟ ਹੋਵੇ ਜਾਂ ਸੀ ਏ, ਜਿਹੜੇ ਇਹ ਰਿਸ਼ਤੇ ਨੂੰ ਪਹਿਲ ਹੈ। U S A, Canada, Ludhiana ਜਾਂ ਫਤਿਹਗੜ੍ਹ ਸਾਹਿਬ ਤੇ ਸੰਗਰੂਰ ਤੋਂ ਇਹਨਾਂ ਜ਼ਿਲ੍ਹਿਆਂ ਨੂੰ ਤੇ ਕੰਟਰੀਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ ਇੰਡੀਅਨ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ। ਜਨਰਲ ਬਿਜ਼ਨਸ ਦੋ ਸਾਲ ਦਾ ਜਿਹੜਾ ਡਿਪਲੋਮਾ, ਦੋ ਸਾਲ ਦੀ ਜਿਹੜੀ ਜਨਰਲ ਬਿਜ਼ਨਸ ਦੀ ਦੋ ਸਾਲ ਦੀ ਹੈ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ ਦੇ ਵਿੱਚ ਆ, ਭਰਾ ਇੱਕ ਕੈਨੇਡਾ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਦੋ ਉੱਨੀ ਸੌ ਸਤਾਨਵੇਂ ਦਾ ਕੁੜੀ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ ਆ ਕੁੜੀ, work administrator in a company ਦੇ ਵਿੱਚ, ਵਧੀਆ ਕੰਪਨੀ ਦੇ ਵਿੱਚ। ਮਾਤਾ ਪਿਤਾ ਕੋਲ ਕੈਨੇਡਾ ਦਾ ਵੀਜ਼ਾ ਹੈ ਤੇ ਮੁੰਡਾ ਕੈਨੇਡਾ, ਯੂ ਐਸ ਏ ਕਿਸੇ ਵੀ ਕੰਟਰੀ ਦੇ ਵਿੱਚ ਪੀ ਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਛੇ ਫੁੱਟ ਜਾਂ ਇਸ ਤੋਂ ਪਲੱਸ ਜਿਹੜਾ ਕੱਦ ਹੋਵੇ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਪਹਿਲਾ ਨੰਬਰ ਬਾਹਰਲਾ ਤੇ ਦੂਸਰਾ ਇੰਡੀਆ ਦਾ ਨੰਬਰ ਹੈ। ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਛੇ ਤਿੰਨ ਦੋ ਹਜ਼ਾਰ ਦਾ ਜੀ। ਕੰਮ ਪੰਜ ਕਿੱਲੇ ਜ਼ਮੀਨ ਆ ਦੋਵੇਂ ਭਰਾਵਾਂ ਨੂੰ, ਵੱਡਾ ਭਰਾ ਕੈਨੇਡਾ ਦੇ ਵਿੱਚ, ਮਾਤਾ ਪਿਤਾ ਕੈਨੇਡਾ। ਮੰਗਲੀਕ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ ਮੰਗਲੀਕ, ਪਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਤਿੰਨ ਸਾਲ ਦਾ diploma and BTech mechanical engineering ਦੀ ਪੜ੍ਹਾਈ ਕੀਤੀ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਪੰਜ ਇੰਚ ਦਾ ਜੀ, ਕਾਸਟ ਖੱਤਰੀ ਅਰੋੜਾ, ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਵਰਕ ਸ਼ਿਪਿੰਗ ਡਿਪਾਰਟਮੈਂਟ ਬਰੈਂਪਟਨ ਦੇ ਵਿੱਚ, ਕੈਨੇਡਾ ਦੇ ਵਿੱਚ ਵਧੀਆ ਕੰਮ ਹੈ ਤੇ ਪ੍ਰੋਡਕਸ਼ਨ ਇੰਜੀਨੀਅਰਿੰਗ ਇਨ ਅੰਮ੍ਰਿਤਸਰ। ਮੁੰਡਾ ਡਿਵੋਰਸਡ ਹੈ ਜੀ, ਮਤਲਬ ਇੰਡੀਆ ਦੇ ਵਿੱਚ ਜਿਹੜਾ ਇਹ ਕੰਮ ਸੀ ਤੇ ਮੁੰਡਾ ਡਿਵੋਰਸਡ ਹੈ ਜੀ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ, ਭਾਵੇਂ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂਕੇ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਐਮ ਸੀ ਏ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਅਜਰਾਵਤ ਸਿੱਖ, ਅਠਾਈ ਇੱਕ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਸਟੋਰ ਸੁਪਰਵਾਈਜ਼ਰ ਹੈ ਯੂਕੇ ਇੰਗਲੈਂਡ ਦੇ ਵਿੱਚ, ਵਧੀਆ ਜੋਬ ਹੈ। ਕੁੜੀ ਐਜੂਕੇਟਡ ਹੋਵੇ, ਪੰਜ ਫੁੱਟ ਚਾਰ ਇੰਚ ਜਾਂ ਇਸ ਤੋਂ ਪਲੱਸ ਜਿਹੜਾ ਕੱਦ ਹੋਵੇ ਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂਕੇ ਯੂ ਐਸ ਏ ਤੋਂ ਹੈ, ਸੌਰੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B C A, M B A, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਜੀ। ਕੰਮ U S A truck line ਦੇ ਵਿੱਚ ਹੈ ਮੁੰਡਾ ਤੇ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਨੇ। ਅੱਠ ਕਿੱਲੇ ਜ਼ਮੀਨ ਹੈ, ਚਾਰ ਚਾਰ ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ, ਯੂ ਐਸ ਏ ਹੋਵੇ, ਭਾਵੇਂ ਸਟੂਡੈਂਟ ਹੋਵੇ ਤੇ ਕੈਨੇਡਾ ਤੋਂ ਜਿਹੜੀ ਕੁੜੀ ਵਿਚਾਰਨਯੋਗ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਆ ਜੀ।
ਸੋ ਲਾਸਟ ਤੇ ਦੋ ਚਾਰ ਗੱਲਾਂ ਕਰਾਂਗੇ। ਜਿਨ੍ਹਾਂ ਨੇ ਇੱਥੋਂ ਤੱਕ ਸਾਡਾ ਸਾਥ ਦਿੱਤਾ, ਪੂਰੀ ਪ੍ਰੋਗਰਾਮ ਨੂੰ ਦੇਖ ਕੇ ਲਾਸਟ ਤੱਕ ਵੀ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਬਹੁਤ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ। ਅਤੇ ਫੀਸ ਦੇ ਵਿੱਚ ਕਟੌਤੀ ਬਾਰੇ ਵੀ ਦੱਸਾਂਗੇ ਅਤੇ ਨਾਲ ਨਾਲ ਆਪਾਂ ਵੀਹ ਤਰੀਕ ਤੋਂ ਬਾਅਦ, ਵੀਹ ਮਾਰਚ ਤੋਂ ਬਾਅਦ ਲਗਭਗ ਮੇਰੀ ਆਸ ਹੈ ਕਿ ਇੱਧਰ ਗੁਜਰਾਤ, ਮਹਾਰਾਸ਼ਟਰਾ, ਗੋਆ, ਤਾਮਿਲਨਾਡੂ ਅਤੇ ਕੰਨਿਆ ਕੁਮਾਰੀ ਦਾ ਜਿਹੜਾ ਟੂਰ ਕਰਨਾ, ਤਾਂ ਉਹਦੇ 'ਤੇ ਜਿਹੜੀ ਬਲੋਗਿੰਗ ਹੈ, ਯੂਟਿਊਬਰ ਸਰਦਾਰ ਨੂੰ ਜਾ ਕੇ ਚੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪਹਿਲਾਂ ਤਾਂ ਜੋ ਚੈਨਲ ਦੇਖ ਰਹੇ ਹੋ ਰਿਸ਼ਤਿਆਂ ਵਾਲਾ, ਇਸੇ ਨੂੰ ਸਬਸਕ੍ਰਾਈਬ ਕਰੋ ਜੀ। ਸਬਸਕ੍ਰਾਈਬ ਬਹੁਤ ਘੱਟ ਕਰਦੇ ਨੇ, ਬਟਨ ਹੀ ਦਬਾਉਣਾ ਜੀ ਇੱਕ। ਤੁਹਾਡੇ ਕੋਲ ਹਰ ਰੋਜ਼ ਨਵੇਂ ਰਿਸ਼ਤਿਆਂ ਦੀ ਲਿਸਟਾਂ ਜਿਹੜੀਆਂ ਪਹੁੰਚਦੀਆਂ ਹਨ ਸ਼ੋਰਟ ਵੀਡੀਓ ਰਾਹੀਂ ਅਤੇ ਹਰ ਐਤਵਾਰ ਨੂੰ ਮੇਨ ਪ੍ਰੋਗਰਾਮ ਪਹੁੰਚਦਾ ਰਹੇ, ਤਾਂ ਚੈਨਲ ਨੂੰ ਪਹਿਲਾਂ ਇਹਨੂੰ ਸਬਸਕ੍ਰਾਈਬ ਕਰੋ। ਅਤੇ ਬਾਕੀ ਜੋ ਤੁਸੀਂ ਦੇਖ ਰਹੇ ਹੋ, ਉੱਪਰ ਇੱਕ ਛੋਟਾ ਜਿਹਾ ਆਈ ਦਾ ਬਟਨ ਹੁੰਦਾ ਉੱਪਰ ਲਾਈਨ ਦੇ ਕੋਲੇ, ਉੱਥੇ ਜਿਹੜਾ ਯੂਟਿਊਬਰ ਸਰਦਾਰ ਦਾ ਲਿੰਕ ਹੈ, ਉਹਦੇ 'ਤੇ ਕਲਿੱਕ ਕਰੋਗੇ ਤਾਂ ਯੂਟਿਊਬਰ ਸਰਦਾਰ ਦੇ ਚੈਨਲ 'ਤੇ ਡਾਇਰੈਕਟ ਪਹੁੰਚ ਜਾਓਗੇ ਅਤੇ ਉੱਥੇ ਜਾ ਕੇ ਉਹਨੂੰ ਸਬਸਕ੍ਰਾਈਬ ਕਰ ਦਿਓ। ਉੱਪਰਲੇ ਪਾਸੇ ਦੇਖ ਸਕਦੇ ਹੋ, ਇੱਧਰ ਹੈ, ਪਤਾ ਨਹੀਂ ਇੱਧਰ ਹੈ, ਅਤੇ ਉਹਦੇ 'ਤੇ ਜਾ ਕੇ। ਅਤੇ ਸੋ ਜਿਹੜੀ ਫੀਸ ਦੀ ਗੱਲ ਸੀ, ਉਹ ਕੁੜੀਆਂ ਬਾਰੇ ਆਪਾਂ ਜਿਹੜੀ ਫੀਸ ਸੀਗੀ ਪਹਿਲਾਂ ਦੋ ਸੌ ਰੁਪਈਆ ਘਟਾ ਕੇ ਰੱਖੀ ਹੋਈ ਸੀ, ਹੁਣ ਆਪਾਂ ਹੋਰ ਉਹ ਤੋਂ ਢਾਈ ਸੌ ਰੁਪਈਆ ਜਿਹੜੀ ਫੀਸ ਘੱਟ ਘੱਟ ਕਰ ਦਿੱਤੀ ਕੁੜੀਆਂ ਲਈ। ਕਾਰਨ ਇਹ ਨਹੀਂ ਹੈਗਾ ਕਿ ਮੁੰਡਿਆਂ ਤੋਂ ਆਪਾਂ ਜ਼ਿਆਦਾ ਲੈਂਦੇ ਹਾਂ, ਦਿੱਕਤ ਇਹ ਹੈ ਵੀ ਕੁੜੀਆਂ ਦੇ ਅਤੇ ਮੁੰਡਿਆਂ ਦੇ ਰਿਸ਼ਤੇ ਬੈਲੈਂਸ ਬਰਾਬਰ ਹੋਵੇ, ਹੈ ਨਾ, ਉਨੇ ਕੁੜੀਆਂ ਦੇ ਆਉਣ ਅਤੇ ਉਨੇ ਮੁੰਡਿਆਂ ਦੇ ਆਉਣ। ਬੈਲੈਂਸ ਕ੍ਰੀਏਟ ਕਰਨ ਲਈ ਆਪਾਂ ਇਹ ਫੀਸ ਘੱਟ ਵੱਧ ਰੱਖੀ ਹੋਈ ਹੈ। ਅਤੇ ਬਾਕੀ ਆਪਾਂ ਜੈਨੂਅਨ ਫੀਸ ਲੈਂਦੇ ਹਾਂ, ਕੋਈ ਇਹ ਨਹੀਂ ਹੈਗਾ ਪੰਜ ਦਸ ਹਜ਼ਾਰ ਮੰਗ ਲਈਏ, ਅਤੇ ਨੋਰਮਲ ਫੀਸ ਹੈ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਜੋ ਸਾਡੀ ਵੀਡੀਓ ਚੱਲ ਰਹੀ ਸੀ ਉਹਦੇ ਹੇਠਾਂ ਜੋ ਪੀਲੀ ਪੱਟੀ ਦੇ ਵਿੱਚ ਨੰਬਰ ਹੈ, ਉਹ ਸਾਡਾ ਨੰਬਰ ਹੁੰਦਾ। ਐਡ ਪਵਾਉਣ ਲਈ ਸਾਨੂੰ WhatsApp 'ਤੇ ਹੈਲੋ ਕਰ ਦਿਓ। ਐਡ ਦੇ ਵਿੱਚ ਤੁਹਾਨੂੰ ਦਸ ਪੁਆਇੰਟ ਜਿਹੜੇ ਡਾਟਾ ਪੁੱਛਿਆ ਉਹ ਕਈ ਕੀ ਕਰਦੇ ਨੇ, ਕਾਲਜ ਲਿਖਣ ਲੱਗ ਜਾਂਦਾ, ਕਾਲਜ ਸਾਡਾ ਮੁੰਡਾ ਆਹ ਫਲਾਨੇ ਸਕੂਲ 'ਚ ਪੜ੍ਹੀ, ਸਾਡੀ ਕੁੜੀ ਇਹਦੇ 'ਚ ਪੜ੍ਹੀ। ਜੋ ਪੜ੍ਹਾਈ ਕੀਤੀ ਹੈ ਸਿਰਫ ਉਹ ਪੜ੍ਹਾਈ ਲਿਖੀ ਜਾਵੇ, ਮੇਨ ਮੇਨ ਮੁੱਦਾ ਲਿਖਿਆ ਜਾਵੇ। ਲੋਕਾਂ ਤੱਕ ਤੁਹਾਡੀ ਗੱਲ ਪਹੁੰਚਾਉਣੀ ਹੈ। ਜਦੋਂ ਤੁਸੀਂ ਆਪਸ ਵਿੱਚ ਗੱਲਬਾਤ ਕਰੋਗੇ, ਮਿਲੋਗੇ, ਉਹ ਜੋ ਮਰਜ਼ੀ ਆਪਦੇ ਚੱਠੇ ਦੱਸੀ ਚੱਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ। ਦਸ ਪੁਆਇੰਟ ਹੁੰਦੇ ਨੇ, ਨਾ ਹੀ ਤਾਂ ਨੌ ਪੁਆਇੰਟ ਹੋਣ, ਕਿਸੇ ਦਾ ਕੱਦ ਰਹਿ ਜਾਂਦਾ, ਕਿਸੇ ਦਾ ਕੁਛ ਰਹਿ ਜਾਂਦਾ, ਕਿਸੇ ਦਾ ਭੈਣ ਭਾਈ ਨਹੀਂ ਦੱਸਦਾ, ਕੋਈ ਕੋਈ ਕੰਮ ਨਹੀਂ ਦੱਸਦਾ, ਠੀਕ ਹੈ ਨਾ, ਜਾਂ ਕੋਈ ਗੋਤ ਨਹੀਂ ਦੱਸਦਾ। ਜੋ ਦਸ ਪੁਆਇੰਟ ਨੇ, ਦਸੇ ਦੇ ਦਸੇ ਪੁਆਇੰਟ ਸਾਡੇ ਕੋਲ ਡਾਟਾ ਆਵੇ। ਅਤੇ ਇਹ ਵੀ ਨਹੀਂ ਹੈਗਾ ਜੇ ਦਸ ਦੇ ਦਸ ਆ ਗਏ ਅਤੇ ਦਸੇ ਇੱਕ ਪੁਆਇੰਟ ਦੇ ਵਿੱਚ ਪੂਰਾ ਭਗਤ ਸਿੰਘ ਦਾ ਲੇਖ ਲਿਖ ਦਈਏ, ਉਹ ਵੀ ਮਿਸਟੇਕ ਹੋ ਜਾਂਦੀ ਹੈ। ਮਤਲਬ ਤੁਹਾਡੀ ਐਡ ਦੇ ਵਿੱਚ ਕੋਈ ਮਿਸਟੇਕ ਨਾ ਹੋਵੇ, ਇਸ ਕਰਕੇ ਜੈਨੂਅਨ ਡਾਟਾ ਜੋ ਪੁੱਛਿਆ ਜਾਂਦਾ ਟੀਮ ਵੱਲੋਂ ਉਹ ਭੇਜੋ ਅਤੇ ਪ੍ਰੋਸੈਸ ਨੂੰ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਐਡ ਪਵਾਓ। ਫਿਰ ਲਾਸਟ 'ਤੇ ਕਹਿਣਾ ਜੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੋਨੇ, ਇਹ ਜਿਹਨੂੰ ਦੇਖ ਰਹੇ ਹੋ ਇਹ ਵੀ ਬਟਨ ਦਬਾ ਕੇ ਕਰ ਦਿਓ ਅਤੇ ਉੱਪਰ ਵਾਲੇ ਆਈਕਨ ਬਟਨ 'ਤੇ ਕਲਿੱਕ ਕਰਕੇ ਯੂਟਿਊਬਰ ਸਰਦਾਰ ਨਾਮ ਆ ਰਿਹਾ ਹੋਵੇਗਾ, ਉਹਦੇ 'ਤੇ ਜਾ ਕੇ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਅਤੇ ਅਗਲੇ ਐਤਵਾਰ ਤੱਕ ਸਾਡਾ ਪ੍ਰੋਗਰਾਮ ਉਡੀਕ ਦੇ ਵਿੱਚ ਰਹਿਣਾ। Thank you, ਧੰਨਵਾਦ ਜੀ।